ਆਹ ਦੇਖੋ ਜੀ, ਇਹ ਭਾਈ ਸਾਹਿਬ, ਆਹ ਜਿਹੜੀ ਫੈਂਸਿੰਗ ਵੇਖ ਰਹੇ ਹੋ, ਇਹ ਇੰਡੀਆ ਦੀ ਹੈ ਜੀ। ਤੇ ਆਹ ਜਿਹੜਾ ਪਿੱਛੇ ਤੁਸੀਂ ਇਹ ਆਹ ਜਿਹੜੀ ਤੁਸੀਂ ਬਿਲਡਿੰਗ ਵੇਖ ਰਹੇ ਹੋ ਪਿੱਛੇ ਪੀਲੀ ਜੀ, ਇਹ ਪਿੰਡ ਹੈ ਪਾਕਿਸਤਾਨ ਦਾ। ਹਾਲਾਤ ਵੇਖੋ ਕਿਹੋ ਜਿਹੇ ਹੋ ਗਏ ਨੇ। ਪਾਣੀ ਬਹੁਤ ਸਪੀਡ ਨਾਲ ਵਗ ਰਿਹਾ, ਬਹੁਤ ਸਪੀਡ ਹੈ ਇਹਦੀ। ਆ ਪਿੱਛੇ ਪਾਕਿਸਤਾਨ ਦੇ ਪਿੰਡ ਡੁੱਬੇ ਪਏ ਨੇ ਜੀ। ਉਹ ਪਾਕਿਸਤਾਨ ਦੀ ਚੌਕੀ ਹੈ ਜੀ। ਆਹ ਜਿਹੜੀ ਆ ਤੁਸੀਂ ਆ ਬੇਰੀਆਂ ਵੇਖ ਰਹੇ ਹੋ ਜੀ, ਆਹ ਜਿਹੜੀ ਆ ਬੇਰੀਆਂ ਨੇ, ਇਹ ਬੇਰੀਆਂ ਤੱਕਰ ਸਾਡਾ ਇਲਾਕਾ ਹੈ। ਉਸ ਤੋਂ ਬਾਅਦ, ਬੇਰੀ ਤੋਂ ਬਾਅਦ ਇਹ ਪਾਕਿਸਤਾਨ ਸ਼ੁਰੂ ਹੋ ਜਾਂਦਾ ਹੈ। ਪਾਣੀ ਨੇ ਬਹੁਤ ਮਾਰ ਮਾਰੀ ਹੈ। ਆਪਾਂ ਜੋ ਮਰਜ਼ੀ ਕਹੀ ਜਾਈਏ ਜੀ, ਇਹ ਉੱਨੀ ਸੌ ਅਠਾਸੀ ਤੋਂ ਵੱਧ ਪਾਣੀ ਹੈ, ਬਹੁਤ ਜ਼ਿਆਦਾ ਮਾਰ ਹੈ। ਆ ਸਾਡੇ ਪੰਜਾਬੀ ਭਰਾ ਆ ਲੱਗੇ ਹੋਏ ਨੇ ਜੀ।
ਤੇਜ਼ੀ ਨਾਲ ਹੋ ਰਿਹਾ ਜੀ। ਅੱਜ ਪਾਣੀ ਦਾ ਵਾਧਾ ਬਹੁਤ ਤੇਜ਼ੀ ਨਾਲ ਹੋ ਰਿਹਾ ਜੀ। ਡੇਢ ਫੁੱਟ ਪਾਣੀ ਵੱਧ ਗਿਆ ਸਵੇਰ ਦਾ।
ਨਹੀਂ, ਇੱਧਰ ਨੂੰ ਕੈਮਰਾ ਘੁਮਾਓ ਸਰ ਜੀ, ਵੇਖੋ ਫੈਂਸਿੰਗ ਡੁੱਬ ਗਈ ਸਾਰੀ, ਉਹ ਦੇਖੋ ਅੱਗੇ ਜਾ ਕੇ।
ਲਓ ਜੀ ਭਾਈ ਸਾਹਿਬ, ਆਹ ਦੇਖੋ ਜੀ, ਆਹ ਫੈਂਸਿੰਗ ਅੱਗੇ ਅੱਗੇ ਹੋਰ ਡੁੱਬਦੀ ਜਾ ਰਹੀ ਹੈ ਜੀ, ਜਦੋਂ ਕਿ ਪਿੱਛੇ ਤੁਸੀਂ ਵੇਖੀ ਸੀ ਫੈਂਸਿੰਗ ਥੋੜੀ ਜੀ ਬਚੀ ਹੋਈ ਸੀ। ਆਹ ਵੇਖੋ ਜੀ, ਅੱਗੇ ਹੋਰ ਫੈਂਸਿੰਗ ਡੁੱਬ ਗਈ ਹੈ।
ਉੱਥੋਂ ਡੇਢ ਫੁੱਟ ਬੰਨ ਤੋਂ ਨੀਵਾਂ ਪਾਣੀ ਦਾ।